ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਨਿਊਟਰੀ ਤੇ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣਾਉਣ। ਇੱਕ ਕੜਛੀ ਪਾ ਲਈ ਤੇਲ ਦੀ। ਹੁਣ ਇਹਨੂੰ ਦੋ ਮਿੰਟ ਲਈ ਗਰਮ ਹੋਣ ਲਈ ਛੱਡਾਂਗੇ। ਹਾਂਜੀ, ਤੇਲ ਆਪਣਾ ਹੋ ਗਿਆ ਗਰਮ। ਹੁਣ ਆਪਾਂ ਪਾਵਾਂਗੇ ਜੀਰਾ। ਇਹ ਅਦਰਕ ਲਸਣ ਆਪਾਂ ਕੁੱਟ ਲਿਆ ਸੀਗਾ, ਉਹ ਪਾਵਾਂਗੇ। ਗਰਮੀ ਬਹੁਤ ਜ਼ਿਆਦੀ ਹੈ, ਇਸ ਕਰਕੇ ਹੁਣ ਅਦਰਕ ਲਸਣ ਦੀ ਕੁਆਂਟੀਟੀ ਘਟਾ ਕੇ ਆਪਾਂ। ਅਦਰਕ ਲਸਣ ਭੁੱਜ ਗਿਆ, ਹੁਣ ਆਪਾਂ ਪਾਵਾਂਗੇ ਪਿਆਜ਼। ਦੋ ਵੱਡੇ ਸਾਈਜ਼ ਦੇ ਪਿਆਜ਼ ਲੈ ਲਏ ਸੀ ਆਪਾਂ, ਇਹਨਾਂ ਨੂੰ ਬਰੀਕ ਬਰੀਕ ਚੌਪ ਕਰ ਲਿਆ। ਹਾਂਜੀ, ਪਿਆਜ਼ ਆਪਣੇ ਭੁੱਜ ਗਏ, ਹੁਣ ਪਾਵਾਂਗੇ ਲੂਣ ਮਿਰਚ ਲੋੜ ਅਨੁਸਾਰ, ਨਮਕ ਲੋੜ ਅਨੁਸਾਰ, ਹਲਦੀ ਪਾਊਡਰ। ਮਿਰਚ ਆਪਾਂ ਥੋੜ੍ਹੀ ਪਾਵਾਂਗੇ, ਇਹਦਾ ਕਲਰ ਹੀ ਆਉਂਦਾ, ਕੌੜੀ ਨਹੀਂ ਹੁੰਦੀ। ਆਪਾਂ ਹਰੀਆਂ ਮਿਰਚਾਂ ਟਮਾਟਰਾਂ 'ਚ ਗ੍ਰਾਈਂਡ ਕਰ ਲਈਆਂ ਨੇ। ਅੰਬਚੂਰ ਪਾਊਡਰ, ਗਰਮ ਮਸਾਲਾ, ਟਮਾਟਰ ਆਪਾਂ ਮਿਕਸੀ 'ਚ ਗ੍ਰਾਈਂਡ ਕਰ ਲਏ ਸੀ, ਵਿੱਚ ਹੀ ਹਰੀਆਂ ਮਿਰਚਾਂ ਕਰ ਲਈਆਂ ਸੀ। ਦੋ ਚਮਚ ਪਾਵਾਂਗੇ ਫਰੈਸ਼ malai, ਦਹੀਂ ਵੀ ਪਾ ਸਕਦੇ ਉੱਦਾਂ, ਆਪਣੇ ਕੋਲ malai ਹੈ ਸੀ, ਆਪਾਂ ਉਹ ਪਾ ਲਈ। ਹੁਣ ਆਪਾਂ ਪਾਵਾਂਗੇ ਸ਼ਿਮਲਾ ਮਿਰਚਾਂ, ਬਰੀਕ ਬਰੀਕ ਚੌਪ ਕਰ ਲਈਆਂ ਸੀਗੀਆਂ। ਥੋੜ੍ਹੀ ਦੇਰ ਮਸਾਲੇ 'ਚ ਭੁੰਨਾਂਗੇ ਇਹਨਾਂ ਨੂੰ। ਦੋ ਕੁ ਚਮਚ ਪਾਣੀ ਪਾਵਾਂਗੇ ਆਪਾਂ ਇਹਦੇ ਵਿੱਚ।
ਹਾਂਜੀ, ਹੁਣ ਆਪਣੀਆਂ ਸ਼ਿਮਲਾ ਮਿਰਚਾਂ ਥੋੜ੍ਹੀਆਂ ਸੌਫਟ ਹੋ ਗਈਆਂ। ਹੁਣ ਆਪਾਂ ਪਾਵਾਂਗੇ ਵਿੱਚ ਨਿਊਟਰੀ। ਇਹ ਆਪਾਂ ਪਹਿਲਾਂ ਹੀ ਗਰਮ ਪਾਣੀ 'ਚ ਪੰਜ ਮਿੰਟ ਉਬਾਲ ਲਈ ਸੀਗੀ, ਵਿੱਚ ਅੱਧਾ ਚਮਚ ਨਮਕ ਦਾ ਪਾ ਕੇ। ਪਾਵਾਂਗੇ ਕਸਤੂਰੀ ਮੇਥੀ। ਹੁਣ ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਲਈ ਢੱਕ ਕੇ ਪਕਾਵਾਂਗੇ। ਮਸਾਲੇ 'ਚ ਚੰਗੀ ਤਰ੍ਹਾਂ ਮੈਸ਼ ਹੋ ਜਾਣ, ਇੱਦਾਂ ਬਣ ਗਈ ਸਬਜ਼ੀ ਆਪਣੀ। ਪਾਵਾਂਗੇ ਇਹਨੂੰ।